ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। Manpuri Dairy Farm ਕਠਿਆਲਾ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ, ਤਿੰਨ ਸੂਈਆਂ ਸਵਾਈਆਂ, ਇੱਕ ਸੂਣ ਵਾਲੀ ਜੇ। ਤੁਹਾਨੂੰ ਅੱਜ ਇੱਕ ਝੋਟੀ ਜਿਹੜੀ ਆ ਖੋਲ੍ਹ ਕੇ ਤੋਰ ਕੇ ਦਿਖਾਵਾਂਗੇ, ਰੇਟ ਵੀ ਉਹਨਾਂ ਦਾ ਦੱਸਦੇ ਹਾਂ। ਬਾਕੀ ਝੋਟੀਆਂ ਵੀ ਆਹ ਤਾਜ਼ੀਆਂ ਸੂਈਆਂ ਜੇ, ਉਹ ਸੂਣ ਵਾਲੀ ਜੇ। ਫੋਨ ਤੇ ਵੀਰ ਕੋਈ ਸੰਪਰਕ ਕਰ ਸਕਦਾ ਆ। ਆਹ ਵੀਰ ਜੀ, ਪਹਿਲੇ ਨੰਬਰ ਤੇ ਪਹਿਲਾ ਸੂਆ ਝੋਟੀ ਦਾ, ਬਿਲਕੁਲ ਤਾਜ਼ੀ ਸੂਈ ਆ, ਵੱਡੀ ਝੋਟੀ ਆ, ਪਲੀ ਜੁੜੀ ਆ, ਥਣ ਭਾਂਡੇ ਵਾਲੀ ਆ, 9-10 ਲੀਟਰ ਦੇ ਕਰੀਬ ਬੌਲਾ ਆ, ਪਲ ਜੁੜ ਝੋਟੀ ਦਾ, ਵੱਡੀ ਝੋਟੀ ਆ। ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਆ, ਸਿਪਰਾ ਸਿੰਗ ਆ ਪਿਛਾਂਹ ਨੂੰ। ਬਾਕੀ ਵੱਡੀ ਝੋਟੀ ਆ, ਪਲੀ ਜੁੜੀ ਆ। ਚੱਲ ਯਾਰ ਕਰ। ਵੱਡੀ ਝੋਟੀ ਦੀ ਜੀ। ਸਾਂਭੀ ਕਿਸੇ ਨੇ ਚੰਗੀ ਰੀਝ ਨਾਲ ਆ ਵੀਰ ਜੀ, ਵੱਡੀ ਝੋਟੀ ਆ। ਇੱਥੇ ਤੁਸੀਂ ਆਓਗੇ, ਪਸੰਦ ਤੁਹਾਡੇ ਜ਼ਰੂਰ ਆਏਗੀ। ਕਰਦੇ ਆ ਵੀਰ ਹੋਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਰੱਖਿਆ ਫਿਰ ਝੋਟੀ ਦਾ ਰੇਟ? ਲੈਣ ਦੇਣ ਵਾਲੀ ਗੱਲ ਕਰਨੀ ਆਪਾਂ।
1,10,000 ਰੁਪਏ।
ਨਹੀਂ ਵੀਰ ਜੀ, ਝੋਟੀ ਤੁਹਾਡੀ ਠੀਕ ਆ, ਬਿਲਕੁਲ ਜਾਇਜ਼ ਹੈ, 1,10,000 ਦੀ ਆ, ਪਰ ਆਪਾਂ Manpuri Dairy Farm ਤੇ ਮਾਲ ਵੇਚਣਾ ਆ, ਇਸ ਕਰਕੇ ਆਪਾਂ ਮੁੱਲ ਬਿਲਕੁਲ ਜਾਇਜ਼ ਕਰਨਾ, ਕੋਈ ਮਾਣ ਤਾਣ ਕਰੋ।
ਲੱਖ ਰੁਪਏ ਦੇ ਦਾਂਗੇ।
ਨਹੀਂ ਵੀਰ ਜੀ, ਝੋਟੀ ਵਾਕਿਆ ਲੱਖ ਰੁਪਏ ਦੀ ਬਿਲਕੁਲ ਜਾਇਜ਼ ਕੀਤਾ ਆ। ਬਾਕੀ ਇਸ ਵੀਡੀਓ ਵੇਖ ਕੇ ਜਿਹੜਾ ਵੀਰ ਆਏਗਾ ਇੱਥੇ ਜਾਂ ਵੀਡੀਓ ਤੇ ਖਰੀਦੇਗਾ, ਉਹਦਾ 5000 ਦਾ ਹੋਰ ਮਾਣ ਤਾਣ ਕੀਤਾ ਜਾਏਗਾ। 95,000 ਦੀ ਝੋਟੀ ਦੇ ਦਾਂਗੇ। ਬਾਕੀ ਵੀਰ ਭਾਈ ਫੋਨ ਲਾਵੇ, ਹੋਰ ਵੀ ਮਾਣ ਤਾਣ ਹੋਣਗੇ। ਵੱਡੀ ਝੋਟੀ ਆ, ਥਣ ਭਾਂਡੇ ਵਾਲੀ, ਪਹਿਲਾ ਸੂਆ ਝੋਟੀ ਦਾ, ਪਲ ਜੁੜ ਪੂਰਾ ਝੋਟੀ ਦਾ। ਠੀਕ ਆ ਵੀਰ ਜੀ, ਇਹ ਵੀਡੀਓ ਨੂੰ ਵੇਖਣ ਤੇ ਧੰਨਵਾਦ ਜੀ। ਐਡਰੈਸ ਇੱਕ ਵਾਰੀ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701। ਸਤਿ ਸ਼੍ਰੀ ਅਕਾਲ ਵੀਰ ਜੀ।